ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਭਦੌੜ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਬਰਨਾਲਾ। ਬਾਈ ਕੋਲ ਤੋਕੜ ਗੱਭਣ ਗਾਂ ਤੇ ਮੱਝ, ਵੱਧ ਜਾਣਕਾਰੀ ਲਵਾਂਗੇ ਆਪਾਂ ਬਾਈ ਤੋਂ। ਜੇ ਕਿਸੇ ਭਰਾ ਨੇ ਇਦਾਂ ਦੀ ਐਡ ਕਰਾਉਣੀ ਹੈ ਤਾਂ ਆਪਣਾ ਨੰਬਰ ਨੋਟ ਕਰੋ ਜੀ, ਪੰਜ ਸੱਤ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਪੰਜ ਪੰਜ ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ Gurjit Rai, ਉਹਨੂੰ ਵੱਧ ਤੋਂ ਵੱਧ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੇ ਜੀ। ਬਾਕੀ ਬਾਈ ਦਾ ਨੰਬਰ ਟਾਈਟਲ ਵਿੱਚ ਲਵਾਂਗੇ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਆ ਜੀ ਜਾਣਕਾਰੀ। ਬਾਈ ਜੀ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਤੇ ਨਾਮ ਗੋਰਾ ਬਾਈ, ਪਿੰਡ ਭਦੌੜ ਬਾਈ, ਜ਼ਿਲ੍ਹਾ ਬਰਨਾਲਾ ਬਾਈ ਆਪਣਾ,
ਨਾਮ? ਪਿੰਡ? ਜ਼ਿਲ੍ਹਾ? ਹਾਂਜੀ ਬਾਈ, ਵੈੜ ਦੀ ਜਾਣਕਾਰੀ ਦਿਓ ਜੀ।
ਤਹਿਸੀਲ ਤਪਾ, ਨਾਨਕਸਰ ਰੋਡ ਤੇ ਆਪਣਾ ਘਰ ਆ ਬਾਈ।
ਹਾਂਜੀ, ਕੋਈ ਗੱਲ ਨਹੀਂ ਵੀਰੇ, ਤੂੰ ਆਪਣਾ ਦੱਸੋ ਜੀ ਮੱਝ ਦੀ, ਆਪਣੀ ਗਾਂ ਦੀ।
ਗਾਂ ਵੀਰੇ ਗੱਭਣ ਤੋਕੜ ਸਾਢੇ ਚਾਰ ਦੀ, ਸੱਤ ਕਿਲੋ ਦੁੱਧ ਆ ਬਾਈ।
ਹਾਂਜੀ, ਸੱਤ ਲੀਟਰ ਦੁੱਧ ਆ।
ਹਾਂਜੀ, ਦੁੱਧ ਪਹਿਲਾਂ ਬਾਅਦ ਚ ਨਾ ਗਰਮੀ ਕਰਕੇ ਘਟ ਗਈ ਯਾਰ ਗਾਂ।
ਠੀਕ ਹੈ ਜੀ।
ਥਣ ਲੈ ਵੀ ਸਾਹਿਬ ਵੱਡੀ ਹੋਈ ਸਤਾਈ ਅਠਾਈ ਲੀਟਰ ਦੁੱਧ ਦਿੰਦੀ ਰਹੀ ਤੀਆ ਸੂਆ।
ਠੀਕ ਹੈ, ਠੀਕ ਹੈ ਜੀ। ਤੇ ਰੇਟ ਭਰਾ ਜਾਇਜ਼ ਇਹਦਾ?
ਇਹ ਪੈਂਹਠ ਦੇ ਦਾਂਗੇ ਬਾਈ।
ਪੈਂਹਠ ਹਜ਼ਾਰ ਰੁਪਏ ਤੋਕੜ ਗੱਭਣ।
ਹੂੰ
ਲੋ ਭਰਾ, ਬਹੁਤ ਸੁਨੱਖੀ ਆ, ਕੱਦ ਬੈਠ ਸੁੱਖ ਨਾਲ ਕਰਮ ਵਾਲੇ ਦਾ ਬਹੁਤ ਸੋਹਣਾ।
ਹੂੰ ਦੁੱਧ ਦੇ ਤੀਹ ਲੀਟਰ ਬਾਈ, ਸਿਆਲ ਚ ਹੀ ਆਣੇ ਨੇ।
ਠੀਕ ਹੈ ਜੀ, ਠੀਕ ਹੈ ਜੀ। ਲਓ ਜੀ।
ਬਾਕੀ ਬਰੀਡਰ ਬੈੜ ਆ, ਹਜੇ ਪੱਠੇ ਪੁੱਠੇ ਪਾਉਣੇ ਆ ਨਾ, ਥੋੜੇ ਜਿਹਾ ਬਾਹਰ ਸੀ ਯਾਰ।
ਠੀਕ ਹੈ ਜੀ।
ਚੱਲ ਕੋਈ ਨਹੀਂ,
ਲਓ ਜੀ, ਕੱਦ ਬੈਠ ਸੁੱਖ ਨਾਲ ਕਰਮ ਵਾਲੇ।
ਰੰਗ ਬਹੁਤ ਚੰਗਾ ਲੱਗਿਆ, ਚਿੱਟਾ ਰੰਗ।
ਠੀਕ ਹੈ, ਠੀਕ ਹੈ ਜੀ,
ਇੱਕ ਮੱਖ ਵਾਲੀ ਹੋ ਜਾਂਦੀ ਇਸ ਵੇਲੇ ਯਾਰ।
ਠੀਕ ਹੈ ਜੀ। ਲਓ ਜੀ, ਬੋਦੀ ਵਾਲੀ ਗਾਂ ਜੀ, ਠੀਕ ਹੈ ਨਾ, ਜਿਹਨੂੰ ਪਤਾ ਕੁਆਲਿਟੀ ਬਹੁਤ ਸੋਹਣੀ ਆ।
ਹੂੰ ਕੁਆਲਿਟੀ ਹੋ ਜਾਂਦੀ ਜਿੱਤੇ ਗਾਂ ਦੀ। ਹੂੰ
ਠੀਕ ਹੈ ਜੀ,
ਬਾਕੀ ਚੰਗੀ ਫਾਰਮ ਵਾਲੀ ਬੈੜ
ਠੀਕ ਹੈ ਜੀ, ਠੀਕ ਹੈ ਜੀ। ਮਾਨ ਤਾਨ ਬਾਈ ਹੋਰ ਵੀ ਮਾੜਾ ਮੋਟਾ ਕਰ ਦਿਓ, ਕਰ ਦਿਓ।
ਹਾਂ ਕਰ ਦਾਂਗੇ।
ਠੀਕ ਹੈ। ਹਾਂਜੀ ਬਾਈ ਦੱਸੋ ਗਾਂ ਝੋਟੀ।
ਇਹ ਕੱਟੀ ਹੈ ਵੀਰੇ ਆਪਣੇ ਕੋਲੇ, ਬਾਈ ਮਹੀਨਿਆਂ ਦੀ ਕੱਟੀ ਹੈ।
ਹਾਂਜੀ, ਠੀਕ ਹੈ ਜੀ,
ਟੀਕਾ ਲੱਗਿਆ ਤਾਂ ਆਪਾਂ ਖਾਲੀ ਕਹਿ ਕੇ ਦੇਵਾਂਗੇ।
ਠੀਕ ਹੈ। ਕਿੰਨੇ ਟਾਈਮ ਆਊਗਾ ਟੀਕਾ ਲੈਣ ਨੂੰ?
ਮਹੀਨਾ ਦੱਸਦੇ ਆ ਬੰਦੇ।
ਮਹੀਨਾ ਦੱਸ ਰਿਹਾ। ਥਣ ਦਿਖਾ ਦਿਓ, ਥਣ ਦਿਖਾ ਦਿਓ ਬਾਈ।
ਵੱਡੀ ਬੁੱਢੀ ਬਹੁਤ ਆ। ਥਣ ਚਾਰ, ਝੋਲੀ ਦੇਖੀ ਇਹਦੀ ਚੰਗੀ ਦੇਖ, ਚਾਰ
ਠੀਕ ਹੈ, ਠੀਕ ਹੈ, ਬਹੁਤ ਸੋਹਣੀ ਝੋਲੀ।
ਪਤਲੇ ਪਿੰਡੇ ਦੀ ਆ, ਚੰਗੇ ਰਵੇ ਦੀ ਆ।
ਹਾਂਜੀ, ਰੇਟ ਭਰਾ ਸਹੀ ਜੇ ਅੱਜ ਦੱਸ ਦਿਓ ਬਾਈ ਰੇਟ।
ਇਹ ਪੰਤਾਲੀ ਦੇ ਲੱਗ ਜਿਹੜੇ ਜਿੱਤੇ।
ਪੰਤਾਲੀ ਹਜ਼ਾਰ।
ਰਵਾ ਬਹੁਤ ਚੰਗਾ ਜਿੱਥੋਂ ਲਈ ਆਪਾਂ।
ਠੀਕ ਹੈ ਜੀ, ਪਤਲੇ ਪਿੰਡ ਦੀ ਭਰਾ ਦੇਖ ਸਕਦੇ ਹੋ।
ਮੰਨ ਕੇ ਚੱਲਣ ਦੀ ਕਈ ਪੀੜ੍ਹੀਆਂ ਦੇ ਬੱਚਾ ਇਹ।
ਠੀਕ ਹੈ ਜੀ,
ਰਵਾ ਚੱਲੀ ਆਉਂਦਾ ਪਹਿਲਾਂ ਪੁਰਾਣਾ ਰਵਾ ਜਿਹਨਾਂ ਤੋਂ ਕੱਟੀ ਲਈ ਆ।
ਠੀਕ ਹੈ ਜੀ, ਠੀਕ ਹੈ ਜੀ।
ਤੇ ਇਹਦੀ ਧੌਣ ਦੇਖ ਜਾਂ ਘੋੜੀ ਵਰਗੀ ਆ।
ਸਹੀ ਗੱਲ ਹੈ, ਸਹੀ ਗੱਲ ਹੈ। ਲਓ ਜੀ,
ਦੇਖਦੇ ਮੂਹਰੇ ਭੋਰਾ ਵੀ ਹੈ ਨਹੀਂ ਕੰਬਲਾ, ਬਰੀਡ ਆ ਜਿਵੇਂ ਕਹਿੰਦੇ ਆਪਾਂ।
ਠੀਕ ਹੈ ਜੀ। ਮਾਣ ਤਾਨ ਹੋਰ ਹੋ ਜੂ।
ਆਪਾਂ ਜਾਇਜ਼ ਹੀ ਮੰਗਾ ਬਈ, ਵੱਡੀ ਮੰਨ ਕੇ ਲਓ, ਛੋਟੀ ਮੰਨ ਕੇ ਲਓ। ਦੇਖ ਪਿੱਠ ਪੁੜੇ ਦੀ, ਬਾਕੀ ਪਤਲੇ ਪਿੰਡੇ ਦੀ, ਕਾਗਜੀ ਨਿੰਬੂ ਆ।
ਠੀਕ ਹੈ ਜੀ, ਲਓ ਜੀ,
ਦੁੱਧ ਪਲਾਉਣੀ ਦੇ ਦੂਗੀ ਪੰਦਰਾਂ ਕਿਲੋ ਇਹ।
ਠੀਕ ਹੈ ਜੀ, ਠੀਕ, ਠੀਕ ਹੈ ਜੀ। ਲਓ ਭਰਾ, ਬਾਈ ਜੀ ਨਾਲ ਜਰੂਰ ਕਨੈਕਟ ਕਰੋ। ਠੀਕ ਹੈ ਜੀ। ਸ਼ਹਿਰ ਇਹਨੂੰ ਪੈਣ ਦਾ ਭਦੌੜ ਤੇ ਜ਼ਿਲ੍ਹਾ।
ਹੁਣ ਜੇ ਆਪਾਂ ਅੱਜ ਪੰਦਰਾਂ ਕਿਲੋ ਨੇ ਮੈਂ ਲੈਣੇ, ਡੇਢ ਲੱਖ ਤੋਂ ਘੱਟ ਨਹੀਂ ਮਿਲਦੀ ਬਾਈ।
ਸਹੀ ਗੱਲ ਹੈ, ਸਹੀ ਗੱਲ ਹੈ, ਸਹੀ ਗੱਲ ਹੈ। ਥਣ ਤੁਹਾਨੂੰ ਬਹੁਤ ਸੋਹਣਾ ਲੱਗਾ।
ਜੇ ਤਾਂ ਗੱਭਣ ਨਿਕਲੀ ਤਾਂ ਬਾਹਲੀ ਵਧੀਆ, ਨਹੀਂ ਦੁਬਾਰਾ ਭਰਾ ਦਿਓ।
ਠੀਕ ਹੈ ਜੀ, ਠੀਕ। ਆਪਾਂ ਖਾਲੀ ਕਰਕੇ ਦੇਣੀ ਆ।
ਹਾਂ, ਬਾਕੀ ਆਹ ਚੀਜ਼ ਦੇਖ ਲਈ,
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ। ਲਓ ਜੀ, ਠੀਕ ਹੈ ਜੀ।
ਦੇਖ
ਪਤਲਾ ਪਿੰਡਾ ਦੇਖ ਰਿਹਾ ਭਰਾ, ਠੀਕ ਹੈ ਨਾ? ਠੀਕ ਹੈ ਜੀ।
ਪਿੱਠ ਪੁੜੇ ਦੀ ਬਹੁਤ ਚੰਗੀ ਹੈ, ਕੋਈ ਐ ਨਹੀਂ।
ਹਾਂਜੀ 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 ਬਾਈ, ਅਗਲੀ ਦੱਸੋ।
ਬਾਕੀ ਕੂਨੀ ਬਹੁਤ ਆ, ਲੈ ਦਾ ਧੱਕਾ ਦੇ ਕੇ ਪਰੇ ਨਹੀਂ ਹੁੰਦੀ।
ਠੀਕ ਹੈ, ਠੀਕ, ਠੀਕ ਹੈ, ਠੀਕ ਹੈ।
ਮੱਝ ਜਿੱਡੀ ਆ, ਮੱਝ ਗੱਭਣ ਸਾਢੇ ਛੇ ਦੀ ਬਈ, ਦੁੱਧ ਹੈਗਾ ਦੋ ਦੋ ਕਿਲੋ।
ਚਾਰ ਕਿਲੋ, ਸਾਢੇ ਛੇ ਮਹੀਨੇ ਦੀ ਗੱਭਣ।
ਹਾਂ, ਚਾਰ ਲੀਟਰ। ਪਿੱਠ ਪੁੜਾ ਦੇ ਮੱਝ ਦਾ ਕਿੰਨਾ ਚਿਰ ਦੇ ਦੋ ਪੁੱਠਾ ਬਣੇ ਦੇ ਦੇ
ਫੇਸ ਕੁਆਲਿਟੀ ਤੇ ਪਿੱਠ ਪੁੜਾ ਦੇਖ ਸਕਦੇ ਭਰਾ। ਠੀਕ ਹੈ, ਸਹੀ ਗੱਲ। ਲਓ ਜੀ, ਥਣ ਬਹੁਤ ਸੋਹਣਾ ਲੱਗਿਆ ਕਰਮਾਂ ਨੂੰ। ਠੀਕ ਹੈ ਜੀ।
ਇੱਕ ਟਾਈਮ ਮਿਲੇ ਦੋ ਲੀਟਰ ਦੁੱਧ ਹੁੰਦੀ ਹੈ।
ਇੱਕ ਟਾਈਮ ਮਿਲਦੀ ਵੀਰੇ?
ਹਾਂ, ਸਿੰਘ ਸੁੰਗ ਬਹੁਤ ਚੰਗੇ ਆ। ਹੁਣ ਡਰਾਈ ਆ ਦੁੱਧ।
ਠੀਕ ਹੈ ਜੀ, ਬਾ ਇੱਕ ਟਾਈਮ ਮਿਲਦੀ ਹੋਣਾ ਗੱਲ।
ਥਣ ਚੈੱਕ ਕਰਾ ਦੂਗੀ, ਮਹੀਨਾ ਤੋਂ ਮਹੀਨਾ ਵੀਹ ਦਿਨ ਦੁੱਧ ਪਿਆ ਦੂਗੀ ਹਾੜੀ।
ਠੀਕ ਹੈ ਜੀ, ਠੀਕ ਹੈ। ਲਓ ਜੀ, ਕਰਮਾਂ ਵਾਲੀ ਦਾ ਕੱਦ ਕੁੱਦ ਸੋਹਣਾ।
ਬਾਕੀ
ਹੋਰੇ ਭਾਈ ਰੇਟ ਯਾਰ ਜਾਇਜ਼ ਹੀ ਦੱਸੀ ਬਸ ਇਹਦਾ।
ਇਕਿਆਸੀ ਹਜ਼ਾਰ ਦੀ ਮੈਂ ਦੇਣੀ ਆ, ਅੱਸੀ ਤੇ ਇੱਕ ਦੀ ਇਕਿਆਸੀ ਦੀ ਦੇਵਾਂਗੇ ਬਸ।
ਹਾਂਜੀ, ਇਕਿਆਸੀ ਹਜ਼ਾਰ। ਲਓ ਭਰਾ।
ਤੇ ਕੁਆਲਿਟੀ ਮੈਂ ਦੀ ਫੁੱਲ ਆ, ਇਹਦਾ ਵੀ ਕੰਬਲਾ ਹੈ ਨਹੀਂ ਭੁਰਾ ਵੀ।
ਠੀਕ ਹੈ ਜੀ, ਠੀਕ ਹੈ। ਸਿੰਗੀ ਸੁੰਗੀ ਬਹੁਤ ਸੋਹਣੀ ਲੱਗੀ ਕਰਮ।
ਬਹੁਤ ਚੰਗੀ ਮੈਂ ਯਾਰ ਬਾਈ, ਪਲੀ ਦੀ ਬਹੁਤ ਆ।
ਸਹੀ ਗੱਲ, ਸਹੀ ਗੱਲ। ਥਣ ਤੁਹਾਨੂੰ ਬਹੁਤ ਸੋਹਣਾ ਲੱਗਾ ਕਰਮਾਂ ਨੂੰ, ਪਿੱਠ ਪੁੜਾ ਤੇ ਤੋਰਾ ਨੱਕ ਤੋਂ।
ਦੂਜੇ ਸੋ ਸੂਗੀ, ਪਲਾਉਣ ਦਾ ਬਾਰਾਂ ਕਿਲੋ ਦੁੱਧ ਦਾ।
ਠੀਕ ਹੈ ਜੀ, ਠੀਕ ਹੈ। ਬਾਈ ਜੀ ਨਾਲ ਜ਼ਰੂਰ ਕਨੈਕਟ ਕਰੋ। ਲਓ ਜੀ, ਫੇਸ। ਠੀਕ ਹੈ ਜੀ। ਹਾਂਜੀ ਬਾਈ, ਅਗਲੇ ਦੱਸੋ ਜੀ।
ਇਹਦਾ ਥੋੜੀ ਤਾਂ ਕਰਕੇ ਮੱਖੀ ਵਾਲੀ ਆਉ ਕਹਿੰਦੇ ਆ, ਕੁਛ ਨਹੀਂ ਯਾਰ, ਸਾਰੇ ਮਾਲ ਟੱਪੀ ਜਾਂਦਾ।
ਸਹੀ ਗੱਲ ਹੈ, ਸਹੀ। ਹਾਂਜੀ ਹਾਂਜੀ
ਪੱਖੇ ਬੰਦ ਕਰਦੇ ਨਾ ਆਪਾਂ।
ਹਾਂਜੀ, ਆਹ ਦੱਸੋ ਅਗਲਾ।
ਇਹ ਕੱਟਾ ਬਾਈ, ਹੂੰ, ਬਹੁਤ ਚੰਗੀ ਮੈਂ ਦਾ ਬੱਚਾ ਇਹ।
ਠੀਕ ਹੈ ਜੀ। ਹਾਂਜੀ,
ਇਹ ਵੀ ਪੰਤਾਲੀ ਹਜ਼ਾਰ ਦੇ ਦਾਂਗੇ।
ਪੰਤਾਲੀ ਹਜ਼ਾਰ ਦਾ।
ਕੁੰਨਾ ਬਹੁਤ ਜ਼ਿਆਦਾ ਇਹਦੀ ਯਾਰ, ਲੈ ਧੱਕਾ ਦੇ ਕੇ ਵੀ ਮੈਂ।
ਠੀਕ ਹੈ ਜੀ, ਸਹੀ ਗੱਲ ਹੈ ਜੀ। ਪੰਤਾਲੀ ਹਜ਼ਾਰ ਬਈ।
ਇਹ ਸੁਲਤਾਨ ਬੰਦ ਆ, ਨਹੀਂ ਬੱਲੂ ਬੰਦ ਆ।
ਕਿਹੜਾ ਦਾ ਜੀ? ਬੱਲੂ ਬੰਨ ਦਾ। ਠੀਕ ਹੈ ਜੀ। ਲਓ ਭਰਾ ਫੇਸ।
ਜਿਹਦੀ ਮਾਂ ਦਾ ਬਾਈ ਤੇਈ ਕਿਲੋ ਦਾ ਰਿਕਾਰਡ ਸੀ ਬਾਈ, ਹੁਣ ਦੁੱਧੋਂ ਹਟ ਗਈ ਇਹਦੀ ਮਾਂ।
ਠੀਕ ਹੈ, ਠੀਕ। ਤੋਰੋ ਦੋ ਮਿੰਟ ਯਾਰ। ਲੋ ਭਰਾ, ਬਾਈ ਨੇ ਰੇਟ ਆਪਾਂ ਨੂੰ ਦੱਸ ਤੇ।
ਚਾਹੇ ਇਹਨੂੰ ਰੇੜੇ ਜੋੜ ਲਓ, ਚਾਹੇ ਡੈਰੀ 'ਚ ਵਰਤ ਲਓ, ਜਿਵੇਂ ਮਰਜ਼ੀ ਕਰ ਲਓ।
ਠੀਕ ਹੈ ਜੀ, ਠੀਕ ਹੈ, ਠੀਕ ਠੀਕ ਹੈ ਜੀ।
ਸੀਮਨ ਬਹੁਤ ਚੰਗੇ ਪਾਊਗਾ ਇਹ।
ਲਓ ਜੀ, ਟੈਸਟੀਕਲ ਵੀ ਚੈੱਕ ਕਰ ਸਕਦੇ ਭਰਾ। ਲਓ ਜੀ, ਲਓ ਜੀ, ਫੇਸ ਕੁਆਲਿਟੀ, ਤੋਰਾ ਤਾਰਾ ਕਰਮਾਂ ਦਾ ਸੋਹਣਾ। ਬਾਈ ਜੀ ਨਾਲ ਜਰੂਰ ਕੰਟੈਕਟ ਕਰੋ। ਸ਼ਹਿਰ ਭਦੌੜ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਬਰਨਾਲਾ। ਵੀਡੀਓ ਬਣਵਾਉਣ ਲਈ ਸੰਪਰਕ ਕਰਿਓ ਆਪਣੇ ਨਾਲ, ਠੀਕ ਹੈ ਨਾ? ਆਪਣਾ ਟਾਈਟਲ ਵਿੱਚ ਤੇ ਨੰਬਰ ਚੱਲਦਾ ਭਰਾ। ਲਓ ਜੀ, ਬਾਈ ਜੀ ਨਾਲ ਜਰੂਰ ਕਨੈਕਟ ਕਰੋ ਭਰਾ। ਤੋਕੜ ਗੱਭਣ ਮੱਝ, ਝੋਟੀ ਤੇ ਗਾਂ। ਮਿਲਦੇ ਆ ਭਰਾ ਕਿਸੇ ਨਵੀਂ ਵੀਡੀਓ 'ਚ। ਓਕੇ ਬਾਏ। ਬਾਈ ਤੋਂ ਜਾਣਕਾਰੀ ਲੈ ਸਕਦੇ ਫੋਨ ਤੇ। ਠੀਕ ਹੈ।